Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਨਵਾਂਸ਼ਹਿਰ ਦੇ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਜੀ ਦੀ ਛਤਰ ਛਾਇਆ ਹੇਠ ਅਤੇ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਣ ਦਾਸ ਜੀ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ ਜਲੰਧਰ ਵਾਲਿਆਂ ਦੀ ਸਰਪ੍ਰਸਤੀ ਦੇ ਹੇਠ ਨਵਾਂਸ਼ਹਿਰ ਦੀ ਦਾਣਾ ਮੰਡੀ ਵਿੱਚ ਅਠਾਰ੍ਹਵਾਂ ਮਹਾਨ ਸੰਤ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਥਾਵਾਂ ਤੋਂ ਸੰਤ ਮਹਾਂਪੁਰਸ਼ਾਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਹ ਜਾਣਕਾਰੀ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਨਵਾਂਸ਼ਹਿਰ ਦੇ ਪ੍ਰਧਾਨ ਸਤਪਾਲ ਸਾਹਲੋ ਹੋਰਾਂ ਵੱਲੋਂ ਸਾਂਝੀ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸੁਖਵਿੰਦਰ ਦਾਸ ਜੀ ਮਹਾਰਾਜ ਢੱਡੇ, ਸ਼੍ਰੀ ਇੱਕ ਸੌ ਅੱਠ ਸੰਤ ਸੁਖਵਿੰਦਰ ਦਾਸ ਜੀ ਈਸਪੁਰ ਤੋਂ ਔਰ ਸ਼੍ਰੀ ਇੱਕ ਸੌ ਅੱਠ ਸੰਤ ਲੇਖਰਾਜ ਜੀ ਮਹਾਰਾਜ ਜੀ ਦੇ ਸਾਰੇ ਸੰਤ ਮਹਾਂਪੁਰਸ਼ਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਰਹੇ ਹੋ। ਸਤਿਗੁਰੂ ਜੀ ਨੇ ਕਿਹਾ, ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੈ ਚੜ੍ਹੇ ਨਾਮ ਕਾ ਰੰਗ। ਆ ਸੰਤਾਂ ਦੇ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰ ਰਹੇ ਆ, ਸਤਿਗੁਰੂਦੇਵ ਨਿਰੰਜਨ ਦਾਸ ਜੀ ਮਹਾਰਾਜ ਦੇ ਚਰਨ ਪਰਸ ਰਹੇ ਆ। ਸਾਡੇ ਜਿਹੜੇ ਪਾਪਾਂ ਦੀ ਮੈਲ ਹੈ ਉਹ ਲਾਹ ਰਹੇ ਨੇ ਔਰ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗ ਰਹੇ ਨੇ ਸਾਨੂੰ ਇੱਥੇ ਬੈਠ ਕੇ। ਆਪ ਜਪੈ ਅਵਰਾ ਨਾਮ ਜਪਾਵੈ, ਖੁਦ ਵੀ ਜਪ ਰਹੇ ਨੇ ਔਰ ਸਾਰਿਆਂ ਨੂੰ ਵੀ ਇਹੀ ਸੰਦੇਸ਼ ਹੈ ਕਿ ਪ੍ਰਮਾਤਮਾ ਦਾ ਨਾਮ ਜਪਿਆ ਕਰੋ। ਜੋ ਗੁਰੂ ਰਵਿਦਾਸ ਜੀ ਮਹਾਰਾਜ ਨੇ ਕਿਹਾ, ਹਰ ਕੇ ਨਾਮ ਬਿਨ ਝੂਠੈ ਸਗਲ ਪਸਾਰੇ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੀ ਦੁਨੀਆ ਦੇ ਝੂਠੇ ਪਸਾਰੇ ਨੇ। ਪਿੱਛੇ ਬੈਨਰ ਲੱਗਾ ਹੋਇਆ ਮੰਚ ਦੇ ਉੱਤੇ, ਉਸ ਦੇ ਉੱਪਰ ਲਿਖਿਆ, ਸਤਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਜੋ ਡੇਰਾ ਸੰਤ ਸਰਵਨਦਾਸ ਜੀ ਸੱਚਖੰਡ ਬੱਲਾ ਦੇ ਮਹਾਨ ਦੀਰਘਦਰਸ਼ੀ, ਤਤਬੇਤਾ, ਬ੍ਰਹਮਵੇਤਾ, ਬ੍ਰਹਮੇਸ਼ਟੀ, ਪਰਉਪਕਾਰੀ ਧੰਨ ਧੰਨ ਸਤਿਗੁਰੂ ਪਿੱਪਲ ਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਗੁਰੂ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਰਾਦਾ ਔਰ ਮਧੂ ਮੱਖੀਆਂ ਦੀ ਤਰ੍ਹਾਂ, ਜਿਸ ਤਰ੍ਹਾਂ ਗੁਰੂ ਰਵਿਦਾਸ ਜੀ ਮਹਾਰਾਜ ਕਿਹਾ, ਸਤਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮੱਖੀਰਾ, ਜੁੜਨੇ ਦਾ ਸੰਦੇਸ਼ ਦਿੱਤਾ ਆਪਣੇ ਛੱਤੇ ਦੇ ਵਿੱਚ। ਜਿਸ ਤਰ੍ਹਾਂ ਮੱਖੀਆਂ ਮਿਲ ਕੇ ਰਹਿੰਦੀਆਂ ਨੇ, ਆਪਣੀ ਰਾਣੀ ਮੱਖੀ ਦਾ ਕਹਿਣਾ ਮੰਨਦੀਆਂ ਨੇ, ਇਸੇ ਤਰ੍ਹਾਂ ਅੱਜ ਡੇਰਾ ਸੱਚਖੰਡ ਬੱਲਾ ਦੇ ਮਹਾਨ ਮਹਾਂਪੁਰਸ਼ਾਂ ਦਾ ਇਹੀ ਸੰਦੇਸ਼ ਹੈ ਕਿ ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰਮਈ ਬਾਣੀ ਦੇ ਨਾਲ ਜੁੜ ਕੇ ਰਹੋ, ਆਪਣੇ ਸਤਿਗੁਰਾਂ ਦੇ ਸ਼੍ਰੀ ਚਰਨਾਂ ਦੇ ਨਾਲ ਜੁੜ ਕੇ ਰਹੋ। ਅੱਜ ਸਦੀਆਂ ਤੋਂ ਬਾਅਦ ਇਸ ਤਰ੍ਹਾਂ ਬੈਠਣ ਦਾ, ਇਸ ਤਰ੍ਹਾਂ ਮੰਚ ਸਜਾਉਣ ਦਾ, ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰਮਈ ਬਾਣੀ ਨੂੰ ਪੜ੍ਹਨ ਦਾ, ਸੁਣਨ ਦਾ, ਸੁਣਾਉਣ ਦਾ, ਪ੍ਰਮਾਤਮਾ ਦਾ ਨਾਮ ਲੈਣ ਦਾ ਇਹ ਸਦੀਆਂ ਤੋਂ ਬਾਅਦ ਸਾਨੂੰ ਅੱਜ ਸਮਾਂ ਮਿਲਿਆ ਹੈ। ਇਹ ਸਾਰੀ ਕਿਰਪਾ ਡੇਰਾ ਸੰਤ ਸਰਵਨਦਾਸ ਜੀ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਜਿਨ੍ਹਾਂ ਨੇ ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਸਥਾਨ ਮੰਦਰ ਸੀ ਗੋਵਰਧਨ ਰਾਮਾਨੰਦ ਜੀ ਮਹਾਰਾਜ ਜੀ ਦੀ ਸੋਚ, ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਉਹਨਾਂ ਨੇ ਇਹ ਸੰਤ ਸੰਮੇਲਨ ਕਰਵਾਉਣੇ ਸ਼ੁਰੂ ਕੀਤੇ ਸਨ। ਸੰਤਾਂ ਨੂੰ ਜੋੜਿਆ, ਗੁਰੂ ਪ੍ਰੇਮੀਆਂ ਨੂੰ ਜੋੜਿਆ ਇਲਾਕਿਆਂ ਦੇ ਵਿੱਚ ਔਰ ਕਿਹਾ ਕਿ ਆਪਣੇ ਨਗਰਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਸੰਤ ਸੰਮੇਲਨ ਕਰਵਾਓ, ਜਿਸ ਦੇ ਨਾਲ ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰਮਈ ਬਾਣੀ ਸੁਣਨੇ ਨੂੰ ਮਿਲੇਗੀ ਔਰ ਜਨ ਜਨ ਤੱਕ ਪਹੁੰਚਾਈ ਜਾ ਸਕੇਗੀ ਔਰ ਸੰਤ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬੈਠ ਕੇ, ਉਹਨਾਂ ਦੇ ਸ਼੍ਰੀ ਚਰਨਾਂ ਦੇ ਵਿੱਚ ਬੈਠ ਕੇ ਪ੍ਰਮਾਤਮਾ ਦੇ ਨਾਮ ਦੀ ਕਥਾ ਸੁਣ ਕੇ ਉਹ ਸਾਡੇ ਜੀਵਨ ਨੂੰ ਮਾਰਗ ਮਿਲੇਗਾ, ਅੱਛਾ ਬਦਲਾਅ ਆਏਗਾ ਜੀਵਨ ਦੇ ਵਿੱਚ। ਅੱਜ ਉਹਨਾਂ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਗੁਰੂ ਪ੍ਰੇਮੀ ਐਸੇ ਬੈਠੇ ਨੇ, ਸਤਪਾਲ ਸਾਲੋ ਜੀ, ਜਿਨ੍ਹਾਂ ਨੇ ਪਹਿਲਾ ਸਮਾਗਮ ਦੋ ਹਜ਼ਾਰ ਦੋ ਦੇ ਵਿੱਚ ਇੱਥੇ ਗਰਾਊਂਡ ਦੇ ਵਿੱਚ ਸਕੂਲ ਦੀ ਕਰਵਾਇਆ, ਬਹੁਤ ਵੱਡਾ ਸਮਾਗਮ ਹੋਇਆ। ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ, ਸੰਤ ਰਾਮਾਨੰਦ ਜੀ ਮਹਾਰਾਜ ਔਰ ਬਹੁਤ ਸਾਰੇ ਸੰਤ ਮਹਾਂਪੁਰਸ਼ ਨਾਲ ਆਏ। ਬਹੁਤ ਵਧੀਆ ਮਹਾਰਾਜ ਜੀ ਨੇ ਉਸ ਟਾਈਮ ਕੀਰਤਨ ਸੁਣਾਇਆ। ਸਾਲੋ ਸਾਹਿਬ ਹੁਣੀ ਉਸ ਟਾਈਮ ਸੀਡੀ ਬਣਾਈ ਸੀ, ਜਪ ਮਨ ਸਤਨਾਮ, ਰਿਲੀਜ਼ ਕੀਤੀ ਸੀ ਮਹਾਰਾਜ ਦੇ ਸਤਸੰਗ ਦੀ। ਅੱਜ ਇਹ ਸਮਾਗਮ ਮਹਾਰਾਜ ਜੀ ਨੇ ਕਰਵਾ ਰਹੇ ਹੋ ਤੁਸੀਂ ਮਹਾਰਾਜ ਜੀ ਦਾ, ਇਹ ਮਹਾਰਾਜ ਗੁਰੂ ਰਵਿਦਾਸ ਜੀ ਮਹਾਰਾਜ ਦੀ ਚਰਨਾਂ ਦੇ ਵਿੱਚ ਜੁੜ ਰਹੇ ਹੋ। ਆਓ ਗੁਰੂ ਪ੍ਰੇਮਿਓ, ਜਿੱਦਾਂ ਜਿੱਦਾਂ ਕਿਸੇ ਨੂੰ ਵੀ ਮੌਕਾ ਮਿਲਿਆ ਪ੍ਰਚਾਰ ਪ੍ਰਸਾਰ ਕਰਨ ਦਾ, ਉਦਾਂ ਉਦਾਂ ਸਾਰਿਆਂ ਨੇ ਕੀਤਾ। ਐਸ ਐਸ ਜਾਬ ਜੀ ਬੈਠੇ ਨੇ, ਉਹਨਾਂ ਨੇ ਆਪਣੇ ਕੀਰਤਨ ਦੇ ਮਾਧਿਅਮ ਦੇ ਨਾਲ ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰਮਈ ਬਾਣੀ ਨੂੰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਦਾਸ ਮੈਂ ਜਨ ਤੇਰਾ ਇਹ ਜਨਮ ਤੁਮਾਰੇ ਲੇਖੇ, ਜਪ ਗੁਰੂ ਰਵਿਦਾਸ, ਇਹ ਫਿਲਮਾਂ ਦੇ ਮਾਧਿਅਮ ਦੇ ਨਾਲ ਗੁਰੂ ਰਵਿਦਾਸ ਜੀ ਮਹਾਰਾਜ ਦੀ ਵਿਚਾਰਧਾਰਾ ਨੂੰ ਔਰ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜੋ ਸੰਦੇਸ਼ ਸੀਗੇ, ਜੋ ਕੌਤਕ ਸੀ, ਉਹਨਾਂ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਤੇ ਅੱਜ ਵੀ ਤੁਸੀਂ ਸਾਰੇ ਹੀ ਇਹ ਬਹੁਤ ਵੱਡਾ ਤੁਸੀਂ ਉਪਰਾਲਾ ਕਰ ਰਹੇ ਹੋ, ਹਰ ਸਾਲ ਮਹਾਨ ਸੰਤ ਸੰਮੇਲਨ ਕਰਵਾਉਂਦੇ ਹੋ। ਤੁਸੀਂ ਸਾਰੀਆਂ ਸੰਗਤਾਂ ਇਲਾਕੇ ਦੀਆਂ, ਨਵੇਂ ਸ਼ਹਿਰ ਦੀਆਂ ਵਧਾਈ ਦੇ ਪਾਤਰ ਹੋ। ਆਓ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਆ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਔਰ ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰਮਈ ਬਾਣੀ ਦੇ ਅਨੁਸਾਰ ਸਾਰੇ ਜੁੜੇ ਹੋ, ਸਾਰੇ ਬੈਠੇ ਹੋ। ਆਓ, ਜ਼ਿਆਦਾ ਸਮੇਂ ਨਾ ਲਾਉਂਦੇ ਹੋ, ਆਓ ਸਾਰੇ ਮਿਲ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੋ ਮਹਾਰਾਜ ਰਾਮਾਨੰਦ ਜੀ ਕਹਿੰਦੇ ਸਨ, ਕਿ ਜਿੰਨਾ ਸਮਾਂ ਵੀ ਹੋ ਸਕੇ ਸਤਿਗੁਰਾਂ ਦੇ ਗੁਣ ਗਾ ਸਕੀਏ, ਜਿੰਨਾ ਸਮਾਂ ਵੀ ਹੋ ਸਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਸਕੀਏ, ਉਹੀ ਸਮਾਂ ਸਾਡਾ ਲਾਹੇ ਦਾ ਆ, ਉਹੀ ਭਾਗਾਂ ਭਰਿਆ ਆ। ਆਓ, ਸਾਰੀਆਂ ਸੰਗਤਾਂ ਅੱਜ ਆਈਆਂ ਆ, ਬਾਬਾ ਅਸ਼ੋਕ ਜੀ ਸੰਤੋਖਪੁਰੇ ਤੋਂ ਵੀ ਆਏ ਆ। ਆਓ ਸਾਰੇ ਆਪਾਂ ਸਤਿਗੁਰਾਂ ਦੇ ਦਰਸ਼ਨ ਵੀ ਕਰੀਏ, ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ। ਗੁਰੂ ਜੀ ਕਹਿੰਦੇ, ਚਿੱਤ ਸਿਮਰਨ ਕਰੋ, ਨੈਣ ਬਿਲੋਕਨੋ, ਸਰਵਣ ਬਾਣੀ ਸੋ ਜਸ ਪੂਰਾ ਕੋ, ਮਨ ਸੋ ਮਧ ਕਰੋ, ਚਰਨ ਹਿਰਦੈ ਧਰੋ, ਰਸਨ ਅਮਰ ਰਾਮ ਨਾਮ ਭਾਖੋ। ਆਓ ਗੁਰੂ ਜੀ ਦੇ ਕਹੇ ਅਨੁਸਾਰ ਚਿੱਤ ਦੇ ਨਾਲ ਸਿਮਰਨ, ਅੱਖਾਂ ਦੇ ਨਾਲ ਪ੍ਰਮਾਤਮਾ ਦੇ ਦਰਸ਼ਨ, ਕੰਨਾਂ ਦੇ ਨਾਲ ਪ੍ਰਮਾਤਮਾ ਦਾ ਨਾਮ ਸਰਵਣ ਕਰਨਾ ਚਾਹੀਦਾ। ਮਹਾਰਾਜ ਰਾਮਾਨੰਦ ਜੀ ਧਾਰਨਾ ਪੜਿਆ ਕਰ, ਜੇ ਤੂੰ ਨਾਮ ਨਾ ਜਪੇਗੀ ਜੀਭਾ ਮੇਰੀਏ, ਤਿਲ ਤਿਲ ਕੱਟੀ ਜਾਵੇਂਗੀ। ਕਿ ਪ੍ਰਮਾਤਮਾ ਦੇ ਗੁਣ ਗਾਉਣ ਵਾਸਤੇ, ਪ੍ਰਮਾਤਮਾ ਦਾ ਨਾਮ ਜਪਣ ਵਾਸਤੇ, ਜੋ ਗੁਰੂ ਜੀ ਨੇ ਕਿਹਾ, ਹਰ ਕੇ ਨਾਮ ਬਿਨ ਝੂਠੈ ਸਗਲ ਪਸਾਰੇ, ਪਰਮਾਤਮਾ ਦੇ ਨਾਮ ਤੋਂ ਬਿਨਾ ਸਾਰੀ ਦੁਨੀਆ ਦੇ ਪਸਾਰੇ ਝੂਠ ਆ। ਆਓ ਸਾਰੇ ਅੱਜ ਦਰਸ਼ਨ ਵੀ ਕਰ ਰਹੇ ਆ ਤੇ ਸਾਰੇ ਹਾਜ਼ਰੀ ਲਗਾਈਏ ਮਹਾਰਾਜ ਜੀ ਦੇ ਚਰਨਾਂ ਵਿੱਚ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ, ਇਕ ਛਿਨ ਦਰਸ਼ ਦਿਖਾਏ ਜੀ, ਇਕ ਛਿਨ ਦਰਸ਼ ਦਿਖਾਏ ਜੀ।
ਇਕ ਛਿਨ ਦਰਸ਼ ਦਿਖਾਏ ਜੀ, ਇਕ ਛਿਨ ਦਰਸ਼ ਦਿਖਾਏ ਜੀ।
ਇਕ ਛਿਨ ਦਰਸ਼ ਦਿਖਾਏ ਜੀ, ਇਕ ਛਿਨ ਦਰਸ਼
ਇਕ ਛਿਨ ਦਰਸ਼ ਦਿਖਾਏ ਜੀ। ਸਗਲ ਭਵਨ ਕੇ ਨਾਇਕਾ,
ਇਕ ਛਿਨ ਦਰਸ਼।
ਤੇ ਆਓ ਸਾਰੇ ਆਪਾਂ ਆਏ ਆ ਐਡੀ ਵੱਡੀ ਗਿਣਤੀ ਦੇ ਵਿੱਚ, ਆਪਣੀ ਰਸਨਾ ਦੇ ਨਾਲ ਸਾਰੇ ਪਿੱਛੇ ਮਿਲ ਕੇ ਬੋਲੀਏ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਸਗਲ ਭਵਨ ਕੇ ਨਾਇਕਾ।
ਹਾਂਜੀ।
ਜੇ ਆਉਂਦਾ, ਸਤਸੰਗ ਦੇ ਵਿੱਚ ਜੇ ਆਉਂਦਾ, ਮੈਂ ਮੇਰੀ ਮਾਰ ਮਕਾਉਂਦਾ, ਮੈਂ ਮੇਰੀ।
ਨਾਲ ਹੋਣ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਵੀ ਸਤਿਗੁਰੂ ਜੀ ਦੇ ਚਰਨਾਂ 'ਚ ਆਵੇਗਾ, ਉਹ ਵੀ ਚੰਦਨ ਬਣ ਜਾਏਗਾ। ਸਤਿਗੁਰੂ ਕਬੀਰ ਜੀ ਨੇ ਕਿਹਾ ਸੀ, ਕਬੀਰ ਚੰਦਨ ਕਾ ਬੇਹਰਾ ਭਲਾ, ਬੇੜਿਓ ਢਾਕ ਪਲਾਸ। ਉਹ ਵੀ ਚੰਦਨ ਦੇ ਨਾਲ ਜੁੜਿਆ ਹੋਇਆ ਹੈ। ਉਹਦੇ ਵਿੱਚੋਂ ਤੇ ਬੁਰਾਈਆਂ ਖਤਮ ਹੋਈਆਂ ਹੀ ਨਹੀਂ, ਉਹ ਤੇ ਚੰਦਨ ਬਣਿਆ ਹੀ ਨਹੀਂ। ਸੈਂਤੀ ਗੱਲ ਗਲਤ ਹੈ। ਚੰਦਨ ਦੀ ਕੋਈ ਸੰਗਤ ਕਰਕੇ।